3-4 ਦਿਨ ਪਹਿਲਾਂ ਸਾਡੇ ਵਿਧਾਨ ਸਭਾ ਹਲਕੇ ਅਜਨਾਲੇ ਦਾ ਕੋਟਲੀ ਅੰਬ ਪਿੰਡ ਹੈ। ਇਹ ਸਾਡਾ ਪਰਿਵਾਰ ਹੈ, ਮੋਟਰਸਾਈਕਲ ਤੇ ਜਾ ਰਹੇ ਸੀਗੇ ਵਿਚਾਰੇ ਤੇ ਸਕੂਲ ਦੀ ਇੱਕ ਬੱਸ ਦੇ ਨਾਲ ਜਿਹੜਾ ਐਕਸੀਡੈਂਟ ਹੋ ਗਿਆ, ਚਾਰ ਜੀ ਮੌਕੇ ਤੇ ਮਰ ਗਏ। ਇੱਕੋ ਪਰਿਵਾਰ ਦੇ ਚਾਰ ਜੀ ਵਿਚਾਰੇ ਚਲੇ ਗਏ। ਸੋ ਮੈਂ ਬਾਹਰ ਸੀਗਾ, ਕੇਰਲਾ ਗਿਆ ਸੀਗਾ ਤੇ ਮੈਂ ਆ ਕੇ ਹੁਣ ਅੱਜ ਅਫਸੋਸ ਕਰਨ ਆਇਆ, ਦੁੱਖ ਸਾਂਝਾ ਕਰਨ ਆਇਆ। ਬਾਕੀ ਮੈਂ ਇਹਨਾਂ ਨੂੰ ਕਿਹਾ ਕਿ ਕਾਨੂੰਨੀ ਕਾਰਵਾਈ ਜਿਹੜੀ ਡਰਾਈਵਰ ਦੀ ਅਣਗਹਿਲੀ ਆ, ਜੋ ਵੀ ਆ, ਉਹ ਵੀ ਕਰਾਂਗੇ ਤੇ ਇਸ ਪਰਿਵਾਰ ਦੀ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਆਪਾਂ ਸਰਕਾਰੀ ਤੌਰ ਤੇ ਵੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਉਹ ਮੈਂ ਪਰਿਵਾਰ ਨੂੰ ਕਿਹਾ। ਬਸ ਮੈਂ ਇਹਨਾਂ ਨੂੰ ਇਹ ਕਹਿਣਾ ਹੈ ਕਿ ਸਰਕਾਰ ਵੀ ਤੁਹਾਡੇ ਨਾਲ ਆ ਤੇ ਮੈਂ ਜਾਤੀ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ ਇਹਨਾਂ ਦੇ ਨਾਲ ਆ ਪਰਿਵਾਰ।
ਅਕਸਰ ਦੇਖਿਆ ਨਾ, ਸਕੂਲੀ ਵੈਨਾਂ ਦੇ ਕਾਗਜ਼ਾਤ ਪੂਰੇ ਨਹੀਂ ਹੁੰਦੇ, ਘਟੀਆ ਕਿਸਮ ਦੀਆਂ ਜਿਹੜੀਆਂ ਮਾੜੀ ਹਾਲਤ ਦੀਆਂ ਬੱਸਾਂ ਲਾਉਂਦੇ, ਉਹਨਾਂ ਨੂੰ ਕੀ ਤਾੜਨਾ ਰਹੂਗੀ ਤੁਹਾਡੀ?
ਨਹੀਂ ਨਹੀਂ, ਉਹਨਾਂ ਨੂੰ ਤਾੜਨਾ ਵੀ ਹੈ। ਮੈਂ ਤਾਂ ਇਹੀ ਮਿਸਾਲ ਪੈਦਾ ਕਰ ਦੇਣੀ ਆਪਾਂ, ਇਹਦੀ ਮਿਸਾਲ ਪੈਦਾ ਕਰ ਦੇਣੀ। ਮੈਂ ਸੱਚ ਨੂੰ ਕਿਹਾ, ਪਤਾ ਕਰੋ, ਬੱਸ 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 ਪੱਕੀ ਸੀਲ ਕਰ ਦੋ ਔਰ ਸਕੂਲ ਤੇ ਪਰਚਾ ਕਰੋ ਨਾਲ ਸਕੂਲ ਦਾ ਜਿਹੜਾ ਬੰਦਾ, ਸਕੂਲ ਵਾਲਾ ਮਾਲਕ ਬੱਸ ਵਾਲਾ ਤੇ ਸ਼ਾਇਦ ਇਹੀ ਕਹਿੰਦੇ ਜਿਹੜਾ ਡਰਾਈਵਰ ਸੀਗਾ, ਪਰ ਸਕੂਲ ਦੀ ਗਲਤੀ ਆ ਵੀ ਉਹਨਾਂ ਨੇ ਇਦਾਂ ਦੀ ਵੈਨ ਲਾਈ ਹੈ। ਸਕੂਲ ਦੀ ਡਿਊਟੀ ਹੈ ਸਰ ਕਿ ਉਹਨਾਂ ਨੇ ਜਿਹੜਾ ਆਵਾਜਾਈ ਲਈ ਬੱਚਿਆਂ ਦੇ ਸਾਧਨ ਹੈ, ਜਦੋਂ ਲੋਕ ਫੀਸਾਂ ਦਿੰਦੇ ਆ, ਸਭ ਕੁਝ ਕਰਦੇ ਆ, ਤੇ ਸਹੀ ਬੱਸਾਂ ਲਾਉਣ। ਇਹ ਥੋੜਾ ਕਿ ਜੋ ਟੁੱਟੀ ਭੱਜੀ ਬੱਸ ਆ ਲਿਆ ਕੇ ਤੁਸੀਂ ਸਕੂਲ ਤੇ ਲਾ ਦਿਓ, ਕਿੰਨਾ ਰਿਸਕੀ ਕੰਮ ਆ। ਚਾਰ ਜੀ ਮਰ ਗਏ ਯਾਰ, ਨਿੱਕੀ ਜੀ ਉਹਨਾਂ ਦੀ ਗਲਤੀ ਦੇ ਨਾਲ ਪਰਿਵਾਰ ਉੱਜੜ ਗਿਆ, ਸਾਰਾ ਘਰ ਖਾਲੀ ਹੋ ਗਿਆ। ਉਹ ਵੀ ਸਾਰੀ ਜਾਂਚ ਮੈਂ ਇਹਨਾਂ ਨੂੰ ਕਿਹਾ ਕਰੋ ਤੇ ਉਹਨਾਂ ਦੇ ਵੀ ਨਾਲ ਪਰਚਾ ਕਰੋ।
ਹੋਰਨਾਂ ਸਕੂਲਾਂ ਨੂੰ ਕੀ ਤੁਹਾਡੀ?
ਨਹੀਂ, ਉਹਨਾਂ ਸਕੂਲਾਂ ਨੂੰ ਇਹ ਬੇਨਤੀ ਆ ਕਿ ਬਈ ਤੁਸੀਂ ਆਪਣੇ ਵਹੀਕਲ ਨੂੰ ਜਦੋਂ ਮਤਲਬ ਕਰਦੇ ਹੋ, ਰੈਂਟਲ ਲੈਂਦੇ ਹੋ, ਤੇ ਉਹਦੇ ਕਾਗਜ਼ਾਤ ਪੂਰੇ ਦੇਖੋ, ਉਹਦੇ ਕਾਗਜ਼ਾਤ ਦੇਖੋ, ਉਹਦੀ ਮਤਲਬ ਜਿਹੜੀ ਆ ਬੱਸ ਦੀ ਜਿਹੜੀ ਪੂਰੀ ਉਹਦਾ ਦੇਖੋ, ਮੁਰੰਮਤ ਵਗੈਰਾ ਹਰ ਚੀਜ਼ ਹੈਗੀ ਆ, ਬੱਸ ਕਿੰਨੀ ਪੁਰਾਣੀ ਆ, ਤੁਹਾਨੂੰ ਉਹ ਵੇਖਣੀ ਪਊ। ਬਹੁਤ ਸਾਰੇ ਸਕੂਲਾਂ ਦੀਆਂ ਬੱਸਾਂ 15-15 ਸਾਲ ਪੁਰਾਣੀਆਂ, ਜਿਹੜੀਆਂ ਪ੍ਰਾਈਵੇਟ ਸਕੂਲਾਂ ਵਾਲਿਆਂ ਨੇ ਬਣਾਈਆਂ, ਜਦੋਂ ਕਿ 15 ਸਾਲ ਬੱਸ ਤੇ ਕਿੱਥੇ ਚੱਲਣੀ ਹੁੰਦੀ ਆ। ਸੋ ਬੱਸ ਜਿਹੜੀ ਆ, ਜੋ ਕਾਨੂੰਨ ਕਹਿੰਦਾ, ਜੋ ਮਤਲਬ ਜਿਹੜਾ ਸਾਡਾ ਟਰਾਂਸਪੋਰਟ ਕਾਨੂੰਨ ਕਹਿੰਦਾ, ਉਹਦੇ ਅਨੁਸਾਰ ਬੱਸ ਮਤਲਬ ਪਰਫੈਕਟ ਹੋਣੀ ਚਾਹੀਦੀ ਹੈ, ਫਿਰ ਉਹਨੂੰ ਇਹਦੇ ਕੰਮ ਤੇ ਲਾਉਣਾ ਚਾਹੀਦਾ, ਕਿਉਂਕਿ ਬਹੁਤ ਰਿਸਕੀ ਕੰਮ ਆ ਇਹ। ਤਾਂ ਚਲੋ ਦੂਜੇ ਮਰ ਗਏ, ਬੱਚੇ ਵੀ ਤੇ ਵਿਚਾਰੇ ਵਿੱਚ ਬੈਠੇ ਹੁੰਦੇ ਆ।
ਕਈ ਲੋਕ ਜਗਾੜੂ ਵਾਹਨ ਵੀ ਚਲਾਉਂਦੇ ਆ।
ਨਹੀਂ ਨਹੀਂ, ਜਗਾੜੂ ਵਾਹਨ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ। ਉਹ ਸਾਰੇ ਮੈਂ ਮਤਲਬ ਲਾਲਜੀਤ ਭੁੱਲਰ ਜੀ ਸਾਡੇ ਮੰਤਰੀ ਆ, ਉਹਨਾਂ ਨੂੰ ਮੈਂ ਲਿਖ ਕੇ ਭੇਜੂੰਗਾ, ਇਸ Ajnala ਤਹਿਸੀਲ ਦੇ ਵਿੱਚ ਜਿੱਥੇ ਕਿਤੇ ਵੀ ਜਗਾੜੂ ਵਾਹਨ ਹੋਏ, ਉਹ ਸਾਰਿਆਂ ਤੇ ਪਾਬੰਦੀ ਲਾਊ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK Mahajan kidney ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.